ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਭਰਾ, ਵੱਡੇ ਸਭਰਾ। ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਸਾਹਿਬ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਇਸ ਘਰੋਂ ਵੀ ਆਪਾਂ ਕਾਫੀ ਵੀਡੀਓ ਤੁਹਾਨੂੰ ਦਿਖਾਉਂਦੇ ਆ।
ਚੁੱਪ ਕਰ, ਪਰੇ ਖਲੋ ਜੂਗੀ ਬੰਦ ਪਰੇ।
ਪਸ਼ੂ ਸੇਲ ਪਰਚੇਜ ਵਾਲੇ ਆਉਂਦੇ ਆ ਇਸ ਘਰ ਤੇ ਜ਼ਿਆਦਾਤਰ ਦੋਸਤੋ ਵਹਿੜਾਂ ਆਉਂਦੀਆਂ ਨੇ। ਬਾਕੀ ਆਨਲਾਈਨ ਡਿਲੀਵਰੀ ਦੀ ਜਿਹੜੀ ਫੈਸਿਲਿਟੀ ਆ ਦੋਸਤੋ, ਉਹ ਵੀ ਅਵੇਲੇਬਲ ਹੈਗੀ ਆ। ਗੁਜਰਾਤ, ਮਹਾਰਾਸ਼ਟਰ ਦੇ ਵਿੱਚ ਪਹਿਲਾਂ ਕਾਫੀ ਜਿਹੜੀ ਫੈਸਿਲਿਟੀ ਆ ਵੀਰ ਉਹਨਾਂ ਨੇ ਆਨਲਾਈਨ ਡਿਲੀਵਰੀ ਦੀ ਵੀ ਦਿੱਤੀ ਆ। ਤੇ ਫਿਰ ਵੀ ਜੇਕਰ ਕੋਈ ਵੀਰ ਆਊਟ ਆਫ ਸਟੇਟ ਤੋਂ ਕੰਟੈਕਟ ਕਰਦਾ ਤਾਂ ਤੁਸੀਂ ਜ਼ਰੂਰ ਸੰਪਰਕ ਕਰ ਲਿਓ, ਠੀਕ ਹੈ ਜੀ। ਪੁੱਛ ਸਕਦੇ ਹੋ, ਵਧੇਰੇ ਡਿਟੇਲ ਲੈ ਸਕਦੇ ਹੋ। ਬਾਕੀ ਜਿਹੜਾ ਕੋਈ ਵੀਰ ਪੰਜਾਬ ਤੋਂ ਖਰੀਦਣ ਆ ਰਿਹਾ ਦੋਸਤੋ, ਆਪਦੀ ਦੋ ਟਾਈਮ ਦੀ ਨਰਕ ਪਰਖ ਤਸੱਲੀ ਘਰ ਆਣ ਕੇ ਕਰ ਲਿਓ ਤੇ ਬਾਕੀ ਗੱਭਣ ਪਸ਼ੂ ਜਿਹੜਾ ਉਹਨੂੰ ਚੌਂ ਥਣਾਂ ਤੋਂ ਤਿੱਪ ਕੇ ਤਸੱਲੀ ਕਰ ਲਿਓ। ਅੱਜ ਇਸ ਕਵਰੇਜ ਵਿੱਚ ਦੋਸਤੋ ਟੋਟਲ 5 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। 4 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਗੱਭਣ। ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਅੱਜ ਦੋਸਤੋ 21 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਮਾਰਨਿੰਗ ਦਾ 9, 9:30 ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਡਿਟੇਲ, ਪੁੱਛਦੇ ਹਾਂ ਕੀ ਰੇਟ ਭਾਅ ਪੜਤਾ, ਕੀ ਥੱਲੇ ਮਿਲਕ ਅੱਜ ਇਹਨਾਂ ਪਸ਼ੂਆਂ ਦੇ ਥੱਲੇ ਆ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਤੁਸੀਂ ਸੁਣਾਓ ਕੀ ਹਾਲ ਜੀ? ਠੀਕ ਠਾਕ ਜੀ?
ਬੜੇ ਵਧੀਆ ਵੀਰ, ਆਪਦੇ ਸੁਣਾਓ।
ਹਾਂਜੀ, ਵਧੀਆ ਵਧੀਆ, ਕਿਰਪਾ ਜੀ ਤੁਹਾਡੀ।
ਅੱਛਾ ਸਾਬੇ ਵੀਰ, ਵਿਕ ਜਾਂਦੇ ਆ ਪਸ਼ੂ? ਵਧੀਆ ਵਿਕ ਗਏ ਆ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ ਜੀ, ਬਿਲਕੁਲ ਵਿਕ ਜਾਂਦੇ ਜਦੋਂ ਆਉਂਦੀਆਂ। ਤੁਹਾਨੂੰ ਤਾਂ ਮੈਂ ਪਰਸੋਂ ਦਾ ਫੋਨ ਲਾਉਂਦੇ ਆ, ਉਸ ਟਾਈਮ ਦੇ ਵਿੱਚ 12 13 ਹੀ ਵਹਿੜਾਂ, ਤੁਸੀਂ ਆਏ ਨਹੀਂ।
ਹਾਂਜੀ ਹਾਂ
ਕੱਲ੍ਹ ਵੀ ਫੋਨ ਲਾਇਆ, ਤੁਹਾਡਾ ਟਾਈਮ ਨਹੀਂ ਲੱਗਾ ਵੀਰ ਜੀ।
ਹਾਂ ਬਿਲਕੁਲ
ਫਿਰ ਤੁਸੀਂ ਅੱਜ ਸਵੇਰ ਮਾਰਨਿੰਗ ਆਏ ਜੇ।
ਸਹੀ ਹੈ, ਸਹੀ ਹੈ ਵੀਰ, ਇਸ ਤਰ੍ਹਾਂ ਹੀ ਆ।
ਹਾਂਜੀ ਹਾਂਜੀ,
ਤੇ ਅੱਛਾ ਵੀਰ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ 5 7 5 7 ਨਗ?
ਹਾਂ, ਰੈਗੂਲਰ ਹੀ ਰੈਗੂਲਰ। ਤੁਹਾਨੂੰ ਆਖਿਆ ਜੀ 12 ਮਹੀਨੇ ਹੀ 30 ਦਿਨ ਗਾਵਾਂ ਇੱਥੇ ਹਾਜ਼ਰ ਰਹਿਣਗੀਆਂ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ ਇਹੋ ਜੀ।
ਠੀਕ ਹੈ ਜੀ, ਠੀਕ ਹੈ।
ਇਹ ਵਕਤ ਆਪਣੇ ਕੋਲੇ ਪੰਜ ਸੂਈਆਂ ਵਾ, ਚਾਰ ਸੂਈਆਂ ਤੇ ਇੱਕ ਗੱਭਣਿਆ ਵੈੜ, ਇੱਕ ਜਰਸੀ ਆ।
ਅੱਛਾ, ਇੱਕ ਜਰਸੀ ਆ, ਬਾਕੀ HF breed ਦੇ ਵਿੱਚ ਆ।
ਹਾਂਜੀ, ਬਾਕੀ HF। ਹਾਂਜੀ ਹਾਂਜੀ, ਬਰੀਡ ਦੇ ਵਿੱਚ।
ਠੀਕ ਹੈ ਭਰਾ ਜੀ। ਤੇ ਰੇਟ ਪੜਤਾ ਬਿਲਕੁਲ ਜਾਇਜ਼, ਛੋਟੇ ਛੋਟੇ।
ਹਾਂਜੀ ਹਾਂਜੀ, ਹਾਂ ਜੈ ਜੀ ਸੰਧੂ ਸਾਹਿਬ, ਤੁਹਾਨੂੰ ਪਤਾ ਫਾਰਮਰ ਨੇ ਇੰਨੇ ਪੈਸੇ ਲਾਉਣੇ ਆ ਤੇ ਆਪਾਂ ਭਾਅ ਪੜਤੇ ਨਾ ਕਰੀਦਾ ਕਿ ਇਹਨੂੰ ਖਰਚਾ ਪੈਣਾ ਹੁੰਦਾ ਵਾ, ਕਿਰਾਇਆ ਭਾੜਾ ਖਰਚਾ ਪੈਣਾ, ਫਿਰ ਵੀ ਸੰਧੂ ਸਾਹਿਬ ਆਪਾਂ ਉਹੋ ਜਿਹੀ ਗੱਲ ਨਹੀਂ।
ਹਾਂਜੀ ਬਿਲਕੁਲ ਸਹੀ ਹੈ, ਸਹੀ ਹੈ, ਸਹੀ ਹੈ ਬਿਲਕੁਲ ਜੀ।
ਹਾਂਜੀ ਹਾਂਜੀ
ਆਜੋ ਸ਼ੁਰੂਆਤ ਕਰ ਲਈਏ, ਡਾਕਟਰ ਸਾਹਿਬ ਇੱਥੋਂ ਕਰ ਲਈਏ ਪਹਿਲੇ ਨੰਬਰ ਤੋਂ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਰਾਤ ਦੀ ਸੂਈ ਆ, ਜੇਰ ਵਿਖਾ ਦਿਓ, ਜੇਰ ਪੈ ਗਈ ਆ ਤੇ ਬੋਲਾ ਖਿੱਚਿਆ ਜੇ।
ਅੱਛਾ ਜੀ, ਓਕੇ। ਲਓ ਜੀ, ਅੱਜ ਰਾਤ ਦੀ ਦੋਸਤੋ ਸੂਈ ਆ, ਜੇਰ ਪ੍ਰੋਪਰ ਪੈ ਚੁੱਕੀ ਆ।
ਹਾਂਜੀ, ਇਹ ਦੂਜਾ ਸੂਆ ਜੀ।
ਤੇ ਸੂਆ ਕਿੰਨਵਾਂ ਹੋਊਗਾ? ਦੂਜੇ ਸੂਏ।
ਪਹਿਲਣ ਨੇ 20 ਤੋਂ ਪਲੱਸ ਹੀ ਦੁੱਧ ਕੱਢਿਆ ਸੰਧੂ ਸਾਹਿਬ, ਥੋੜਾ ਹੇਰਵਾ ਕਰਕੇ ਸੂਈ ਆ, ਉੱਚੀ ਲੰਮੀ ਆ ਕੋਈ।
ਠੀਕ ਆ ਜੀ, ਠੀਕ ਆ ਜੀ। ਹਾਈਟ ਲੈਂਥ ਦੋਸਤੋ ਚੰਗੀ ਆ, ਲੰਬਾਈ ਵੈੜ ਦੀ ਚੰਗੀ ਆ। ਵੈਸੇ ਹਾਈਟ ਵਾਲੇ ਪੱਖ ਤੋਂ ਵੀ ਤੁਸੀਂ ਵੇਖ ਸਕਦੇ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆ। ਬਾਕੀ ਪਸ਼ੂ ਦੋਸਤੋ ਆਉਂਦੇ ਅੱਗੋਂ ਨਵੇਂ ਘਰੋਂ ਆਉਂਦੇ ਆ ਤੇ ਬਿਲਕੁਲ ਨਵੀਂ ਥਾਂ ਤੇ ਆਉਂਦੇ, ਕਈ ਨਾ ਪਸ਼ੂ ਉਧਰ ਕੇ ਸੂ ਪੈਂਦਾ ਤਾਂ ਥੋੜਾ ਜਿਹਾ ਹੇਰਵਾ ਕਰ ਗਈ ਸੀ ਵੀਰਾਂ ਦਾ ਵੀ ਥੋੜਾ ਜੀਰੀ ਧਰ ਕੇ ਸੂੰਦੀ ਤੇ ਹੋ ਸਕਦਾ 2-4 ਦਿਨ ਹੋਰ ਵੀ ਕੱਢ ਸਕਦੀ ਸੀਗੀ।
ਕੋਈ ਨਹੀਂ ਸੰਧੂ ਸਾਹਿਬ, ਉਹ ਤੇ ਬਣ ਹੀ ਜਾਣੀ ਜੋ ਜੋ ਟਾਈਮ ਪੂਰਾ ਹੋ ਗਿਆ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ, ਬਣੂਗੀ ਵੀਰ ਜੀ।
ਹਾਂ ਹਾਂ ਬਿਲਕੁਲ। ਅੱਛਾ, ਕੋਈ ਮਾਰਨਿੰਗ ਥੋੜਾ ਬਹੁਤਾ ਬੋਲਾ ਚਵਾਈ ਕੀਤਾ?
ਹਾਂ, ਬੋਲਾ ਚੋਇਆ ਜੀ, 6 5-6 ਲੀਟਰ ਕਰਤਾ, ਸਾਫ਼ ਕਰਤੀ। ਜਿੰਨਾ ਆਪਾਂ ਸਾਫ਼ ਕਰਾਂਗੇ ਓਨਾ ਹੀ ਵੀਰ ਜੀ ਦੁੱਧ ਤੇ ਆ ਜਾਊਗੀ ਜੀ।
ਹਾਂਜੀ ਸਹੀ ਗੱਲ ਹੈ।
ਹਾਂਜੀ ਹਾਂਜੀ, ਬਾਕੀ 20 ਤੋਂ ਪਲੱਸ ਹੀ ਆਪਾਂ ਉਮੀਦ ਰੱਖਾਂਗੇ ਵੀ 20 ਤੋਂ ਪਲੱਸ ਹੀ ਸੰਧੂ ਸਾਹਿਬ ਕੱਢੂਗੀ ਦੁੱਧ।
ਤੇ
ਇਹੋ ਜਿਹੀ ਨਹੀਂ ਗੱਲ ਕੋਈ, ਇਹ ਛੋਟੀ ਤੇ ਵੈੜ ਹੈ ਨਹੀਂ ਆ, ਬਹੁਤ ਉੱਚੀ ਲੰਮੀ ਆ,
ਠੀਕ ਹੈ ਜੀ। ਬਿਲਕੁਲ ਜੀ। ਲਓ ਵੀ ਵੱਡੀਆਂ ਵਹਿੜਾਂ ਦੇ ਵਿੱਚ ਆ ਦੋਸਤੋ।
ਆਪਣੀ ਮੇਰੇ ਜਿੰਨੀ ਹਾਈਟ ਆ ਸੰਧੂ ਸਾਹਿਬ।
ਬਾਕੀ ਸੂਸਵਾ ਦੇ ਵਿੱਚ ਆਈ ਆ ਕਿਉਂਕਿ ਰਾਤ ਹੀ ਸੂਈ ਆ ਤੇ ਸਿੱਧੇ ਸੁੱਧੇ ਹੁੰਦੇ ਜੇਰ ਜੂਰ ਪੈ ਚੁੱਕੀ ਆ।
ਮੈਂ ਜੇਰ ਸੰਧੂ ਸਾਹਿਬ ਫੁੱਲ ਪੈ ਗਈ ਆ ਜੀ।
ਉਹ ਪੱਖ ਉਹ ਪਾਸਿਓਂ ਦੋਸਤੋ ਪੂਰੀ ਸਫਾਈ ਹੋ ਗਈ ਆ, ਜੇਰ ਜੂਰ ਪੈ ਚੁੱਕੀ ਆ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਬਾਕੀ ਆਹ ਤੋਰਾ ਤੁਸੀਂ ਵੇਖੋ, ਥਣ ਥੁਣ ਪੂਰਾ ਲੰਬਾਈ ਦੇ ਵਿੱਚ ਆ, ਪੂਰਾ ਮੁੱਠੀ ਥਣ
ਹਾਂਜੀ ਸੰਧੂ ਸਾਹਿਬ, ਚਵਾਈ ਵੀ ਫੁੱਲ ਲੱਗੀ ਆ, ਠੰਡੀ ਸੀਲ ਬਹੁਤ ਆ।
ਆ ਲਓ,
ਆ ਵੇਖੋ ਥਣ ਥੁਣ ਬਹੁਤ ਸੋਹਣਾ ਲੱਗਾ ਪਿਆਰਾ।
ਆ ਕਰੋ ਚੈੱਕ ਜੀ। ਠੀਕ ਆ ਜੀ, ਠੀਕ ਆ ਵੀ ਸਾਹਿਬ, ਲੈ ਆਈਏ ਇਹਨੂੰ, ਠੀਕ ਆ। ਬਾਕੀ ਲੰਬੀ ਲੰਬੀ ਵੀ ਚੰਗੀ ਆ ਦੋਸਤੋ, ਹਾਈਟ ਕੱਦ ਵੀ ਤੁਹਾਨੂੰ ਜ਼ਿਕਰ ਕਰਤਾ। ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਇਸ ਵਹਿੜ ਦੀ। ਤੇ ਬਾਕੀ ਥਣ ਭਾਂਡਾ ਚੰਗਾ, ਠੀਕ ਆ ਜੀ। ਸੋ ਨਾਰਮਲੀ ਚਲੋ ਸਿੱਧੇ ਸੁੱਧੇ ਹੁੰਦਿਆਂ ਪਸ਼ੂ ਕੋਈ ਹਫਤਾ ਖੰਡ ਲੱਗ ਹੀ ਜਾਂਦਾ। ਸੂਸਵਾ ਦੇ ਵਿੱਚ ਆ, ਅੱਜ ਰਾਤ ਹੀ ਸੂਈ ਆ। ਤੇ ਜੇਰ ਪ੍ਰੋਪਰ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦੇ ਆ, ਜੇਰ ਪ੍ਰੋਪਰ ਪੈ ਚੁੱਕੀ ਆ, ਠੀਕ ਆ। ਤੇ ਅੱਛਾ ਸਾਹਿਬ, ਬਾਕੀ ਬੱਚਾ ਬੁੱਚਾ ਇਹਦੇ ਮਗਰ ਸੀ ਜਿਹੜਾ?
ਹਾਂ ਕਾਫ ਹੈ ਉਧਰ ਵੱਜਾ ਜੀ ਸੰਧੂ ਸਾਹਿਬ, ਬੱਚਾ ਹੈ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਸੰਧੂ ਸਾਹਿਬ 62,000 ਰੁਪਈਆ ਜੀ।
62,000।
ਹਾਂਜੀ ਹਾਂਜੀ
ਠੀਕ ਹੈ ਜੀ, ਵੇਖਿਆ 62,000 ਵਿੱਚੋਂ ਹੋ ਜਾਊਗਾ ਮਾਨਤਾਨ ਛੋਟ ਛਾਪਾ।
ਹਾਂਜੀ ਮਾਨ ਤਾਨ 60,000 ਦੀ ਲੈਣ ਦੇਣ ਵਾਲੀ ਗੱਲ, 60 ਦੀ ਦੇ ਦਾਂਗੇ, 2000 ਹੋਰ ਛੱਡ ਦਾਂਗੇ ਸੰਧੂ ਸਾਹਿਬ।
ਠੀਕ ਹੈ, 60,000 ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, 60,000 ਦੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ। ਮੁੱਲ 62,000 ਆ। ਸੋ ਆਣ ਕੇ ਆਪਦੀ ਨਰਕ ਪਰਖ ਕਰ ਲਓ, ਤਸੱਲੀ ਕਰ ਲਓ, ਚੋ ਕੇ ਭਰਾ ਕੇ ਆਪਦਾ ਵੇਖ ਲਓ, ਠੀਕ ਆ। 60,000 ਦੀ ਲੈਣ ਦੇਣਾ। ਅੱਗੇ ਆ ਗਈ ਆਪਣੇ ਕੋਲੇ ਸੈਕਿੰਡ ਨੰਬਰ ਤੇ ਆ।
ਹਾਂਜੀ ਸੰਧੂ ਸਾਹਿਬ, ਇਹ ਵੀ ਰਾਤ ਦੀ ਸੂਈ ਆ, ਜੇ ਇਹਨੇ ਵੀ ਪ੍ਰੋਪਰ ਪਾਤੀ ਆ।
ਅੱਛਾ ਜੀ, ਅੱਛਾ ਜੀ,
ਤੇ ਜਿਸ ਘਰੋਂ ਲਈ ਆਪਾਂ ਸੰਧੂ ਸਾਹਿਬ 22-23 ਲੀਟਰ ਪਹਿਲੇ ਸੂਏ ਦੁੱਧ ਕੱਢਿਆ ਜੀ।
ਅੱਛਾ ਜੀ,
ਹਾਂਜੀ, ਬਾਕੀ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ ਜੀ।
ਹਾਂ ਹਾਂ।
ਸਵੇਰੇ ਆਪਾਂ 7-8 ਲੀਟਰ ਬੋਲਾ ਕੱਢਤਾ ਜੀ ਸੰਧੂ ਸਾਹਿਬ ਇਹਦਾ, ਰਾਤ ਹੀ ਸੂਈ ਆ ਜੀ।
ਅੱਛਾ, ਇਹ ਵੀ ਰਾਤ ਹੀ ਸੂਈ ਆ। ਅੱਛਾ ਜੀ।
ਹਾਂਜੀ
ਲਓ ਜੀ, ਇਹ ਵੀ ਰਾਤ ਹੀ ਸੂਈ ਆ ਦੋਸਤੋ। ਤੇ ਜੇਰ ਇਹਨੇ ਵੀ ਪਾ ਦਿੱਤੀ ਆ।
ਹਾਂ ਸੰਧੂ ਸਾਹਿਬ, ਫੁੱਲ ਜੇਰ ਦੀ ਆਪਣੀ ਗਰੰਟੀ ਰਹੂਗੀ ਸੰਧੂ ਸਾਹਿਬ, ਫੁੱਲ ਜੇਰ ਪਈ ਆ।
ਠੀਕ ਹੈ ਜੀ, ਠੀਕ ਆ। ਬੱਚਾ ਇਹਦੇ ਮਗਰ ਆ ਆ ਗਿਆ ਬੱਚਾ।
ਹਾਂਜੀ ਹਾਂਜੀ ਕਾ ਹਾਂਜੀ ਹਾਂਜੀ ਬੱਚਾ ਜੀ।
ਲਓ ਜੀ, ਮਗਰ ਬੱਚਾ ਦੋਸਤੋ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਗਿੱਲਾ ਨਾੜੂ। ਤੇ ਵੈੜ ਤਕਰੀਬਨ ਰਾਤ ਹੀ ਸੂਈ ਆ। ਕੱਦ ਕਾਠ ਦੀ ਤੁਸੀਂ ਵੇਖੋ, ਕ੍ਰੋਸ ਅੰਗ ਦੇ ਵਿੱਚ ਆ, HF ਤੇ ਸਾਹੀਵਾਲ ਦਾ ਕ੍ਰੋਸ ਆ। ਫੁੱਲ ਵੱਡੇ ਕੱਦ ਕਾਠ ਦੀ ਆ ਦੋਸਤੋ, ਕੋਈ ਮੀਡੀਅਮ ਛੋਟੀ ਹਾਈਟ ਨਹੀਂ ਗੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਜਿਹੜਾ ਪਸ਼ੂ ਮੀਡੀਅਮ ਹਾਈਟ ਦਾ ਹੋਇਆ, ਸਮੱਧਰ ਹੋਇਆ, ਵਿੱਚ ਵਿਚਾਲੇ ਸਾਈਜ਼ ਵਾਲਾ ਹੋਇਆ, ਉਹ ਦੱਸਿਆ ਜਾਊਗਾ, ਕਿਉਂਕਿ ਸੌਦਾ ਕਰਨਾ ਇੱਥੇ ਆਣ ਕੇ ਬਾਅਦ ਵਿੱਚ ਕੋਈ ਵੀਰ ਮੁੱਕਰੇ ਨਾ ਵੀ ਹਨਾ ਵੀ ਪਸ਼ੂ ਛੋਟਾ ਨਿਕਲਿਆ ਚਾਹੇ ਵੱਡਾ ਪਸ਼ੂ ਸਮਝ ਕੇ ਖਰੀਦਿਆ ਗਿਆ ਸੀਗਾ।
ਸੰਧੂ ਸਾਹਿਬ ਜਿਹੜੀ ਆਪਾਂ ਛੋਟੀ ਕਵਾਂਗੇ ਉਹ ਛੋਟੀ ਨਿਕਲੂਗੀ, ਜਿਹੜੀ ਸੰਧੂ ਸਾਹਿਬ ਵੱਡੀ ਕਵਾਂਗੇ ਉਹ ਵੱਡੀ ਨਿਕਲੂਗੀ।
ਕੱਦ ਚੰਗਾ ਆ, ਬਿਲਕੁਲ ਜੀ।
ਹਾਂਜੀ ਹਾਂਜੀ ਆ ਵੇਖ ਲਓ ਤੁਸੀਂ, ਚੈੱਕ ਕਰਵਾਓ।
ਆਹ ਦੇਖੋ, ਸੋ ਥਣ ਦੇ ਬਾਅਦ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਵਖਾਲਾ ਵਖੂਲਾ ਕਾਫੀ ਆ, ਕਿਉਂਕਿ ਇੱਕ ਤਾਂ ਪਸ਼ੂ ਬਿਲਕੁਲ ਤਾਜ਼ਾ ਸੂਇਆ ਤੇ ਨਾਰਮਲ ਦਰਮਿਆਨੀ ਕੋਈ ਭਲ ਵਗੈਰਾ ਵੀ ਹੋ ਸਕਦੀ ਆ, ਠੀਕ ਆ। ਆ ਲਓ,
ਚਵਾਈ ਸੰਧੂ ਸਾਹਿਬ ਬਿਲਕੁਲ ਸਾਫ਼ ਆ, ਉਹ ਜਿੰਨੀ ਗੱਲ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, 7-8 ਲੀਟਰ ਬੋਲਾ ਕੱਢਿਆ ਜੀ।
ਅੱਜ ਮਾਰਨਿੰਗ ਕੱਢਿਆ ਕੋਈ ਦੁੱਧ? ਬੌਲਾ, ਠੀਕ ਹੈ ਜੀ। ਬੌਲੇ ਦੇ ਉੱਤੇ ਚੱਲਦੀ ਆ, ਕੋਈ 8-7 ਲੀਟਰ ਬੌਲੇ ਤੇ ਚਵਾਈ ਹੋਈ ਆ।
ਹਾਂਜੀ ਹਾਂਜੀ, ਇੱਕ ਟਾਈਮ ਦਾ। ਹਾਂਜੀ, ਬਾਕੀ 20 ਤੋਂ ਪਲੱਸ ਹੀ ਜਾਊਗੀ, 20 ਲੀਟਰ ਦੀ ਆਪਣੀ ਗਾਰੰਟੀ ਰਹੂਗੀ ਸੰਧੂ ਸਾਹਿਬ।
ਓਕੇ ਜੀ, ਆਹ ਕਰੋ ਚੈੱਕ ਜੀ। ਠੀਕ ਆ। ਸੋ ਨਾਰਮਲੀ ਦੋਸਤੋ ਵਜਨ ਵਜੂਦ ਵਾਲੀ ਵੈੜ ਆ, ਤਕਰੀਬਨ ਇੰਨੀ ਆਸ ਆਪਾਂ ਕਰ ਸਕਦੇ ਹਾਂ ਵੀ ਦੁੱਧ 20 ਤੋਂ ਪਲੱਸ ਚਵਾ ਦੂਗੀ, ਕਿਉਂਕਿ ਥਣ ਭਾਂਡਾ ਇੱਕ ਆਈਡੀਆ ਹੁੰਦਾ ਵੀ ਥਣ ਭਾਂਡੇ ਨੂੰ ਵੇਖ ਕੇ ਇੱਕ ਆਈਡੀਆ ਹੋ ਜਾਂਦਾ ਵੀ ਨਿੱਗਰ ਲੇਵਾ ਤੇ ਦੁੱਧ ਇਹਨਾਂ ਚਵਾਉਣਾ ਚਾਹੀਦਾ, ਤੇ ਅੱਗੇ ਕਿਸੇ ਚੰਗੇ ਫਾਰਮਰ ਦੀ ਚੰਗੀ ਸੇਵਾ ਡਿਪੈਂਡ ਕਰਦੀ ਆ। ਠੀਕ ਆ।
ਸੰਧੂ ਸਾਹਿਬ ਬਾਕੀ ਫੁੱਲ ਹਾਈਟ, ਠੰਡੀ ਚੋਂਚ, ਬਿਲਕੁਲ ਚਵਾਈ ਸਾਫ਼ ਆ।
ਓਕੇ ਜੀ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ, ਜਵਾਬ ਪਸਮਾ ਇੱਕ ਨੰਬਰ ਵੀਰ ਦੱਸ ਰਿਹਾ, ਬਾਕੀ ਕੋਈ ਫਾਰਮਰ ਆਵੇ ਆਪਦਾ ਤਸੱਲੀ ਕਰ ਸਕਦਾ।
ਸੰਧੂ ਸਾਹਿਬ 20 ਤੋਂ ਪਲੱਸ ਹੀ ਜਾਊਗੀ, ਥੱਲੇ ਨਹੀਂ ਰਹੂਗੀ।
ਲਓ ਜੀ,
ਥਣ ਥੁਣ ਬਹੁਤ ਸੋਹਣਾ ਲੱਗਾ ਜੀ।
ਠੀਕ ਆ ਜੀ। ਤੇ ਸਾਹਿਬ ਕਿੰਨੀ ਇਹਦੀ ਡਿਮਾਂਡ ਕੀ ਕਰਦੇ ਆ?
ਸੰਧੂ ਸਾਹਿਬ ਲੈਣ ਦੇਣ ਵਾਲਾ 70,000 ਰੁਪਈਆ ਜੀ।
70।
ਹਾਂਜੀ,
ਤੇ ਕਰ ਦਈਏ, ਕੋਈ ਮਾਨਤਨ ਹੋਊਗਾ?
ਮਾਨਤਾਨ 65 ਦੀ ਲਾਸਟ ਦੇ ਦਾਂਗੇ ਸੰਧੂ ਸਾਹਿਬ।
ਯੈਸ ਨੋ ਆਂਦੇ ਜਿਹਨੂੰ।
ਹਾਂਜੀ ਹਾਂਜੀ, 65 ਦੀ ਮਾਨਤਾਨ ਹੀ ਆ ਜੀ। ਤੁਹਾਨੂੰ ਪਤਾ ਛੋਟੀ ਇੱਕ ਗਾਂ ਨਹੀਂ, ਬਹੁਤ ਵੱਡੀ ਹਾਈਟ 'ਚ ਆ, ਕੱਦ ਵਜਨ ਬਹੁਤ ਜ਼ਿਆਦਾ ਜੀ।
ਬਿਲਕੁਲ ਬਿਲਕੁਲ। ਲਓ ਜੀ, 65,000 ਦੀ, 65,000 ਦੀ ਵੀਰਾਂ ਦਾ ਵੀ ਹਾਂ ਨਾ ਜਿਹੜੀ ਲੈਣ ਦੇ ਨੂੰ 65,000 ਆ, 70,000 ਡਿਮਾਂਡ ਕੀਤੀ ਆ।
ਹਾਂਜੀ, 20 ਤੋਂ ਪਲੱਸ ਹੀ ਜਾਊਗੀ ਸੰਧੂ ਸਾਹਿਬ।
ਅੱਗੇ ਜਿਹੜੇ ਵੀਰ ਨੂੰ ਪਸੰਦ ਆਊਗੀ ਘਰ ਆਣ ਕੇ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ।
ਹਾਂਜੀ ਹਾਂਜੀ, ਦੋ ਟਾਈਮ ਆਪਣੀ ਤਸੱਲੀ ਕਰੇ ਬੋਲੇ ਦੀ, ਪੂਰਾ ਤੇ ਆਪਾਂ ਚੋ ਨਹੀਂ ਸਕਦੇ, ਜਿੰਨਾ ਚੋਵਾਂਗੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਹੀ, ਬਾਕੀ 20 ਤੋਂ ਪਲੱਸ ਹੀ ਜਾਊਗੀ ਸੰਧੂ ਸਾਹਿਬ।
ਠੀਕ ਆ। ਵਾਹ, ਬਿਲਕੁਲ। ਓਕੇ, ਠੀਕ ਆ ਜੀ।
ਹਾਂਜੀ ਹਾਂਜੀ,
ਅੱਗੇ ਆ ਗਈ ਆਪਣੇ ਕੋਲ ਇਹ ਵੱਛੀ ਪਲੂਣ, ਪਹਿਲਾ ਸੂਆ ਹੀ ਹੈ ਨਾ?
ਚੌਗੀ ਬੱਛੀ ਹੈ ਜੀ, ਪਹਿਲੂਣ ਹੀ ਚੌਗੀ ਹੈ ਜੀ ਸੰਧੂ ਸਾਹਿਬ।
ਲਓ ਜੀ, ਮੂੰਹੋਂ ਚਾਰ ਦੰਦ ਵੱਛੀ ਆ ਦੋਸਤੋ। ਇਹ ਗੱਭਣ ਇਹ ਹੀ ਸੂਈ ਆ।
ਨਾ ਸੂਈ ਹੈ ਜੀ, ਬੱਛੀ ਮਗਰ।
ਠੀਕ ਆ ਜੀ, ਮੂੰਹੋਂ ਚੌਗੀ ਵੱਛੀ ਆ ਦੋਸਤੋ, ਪਹਿਲਾ ਸੂਆ ਸੂਈ ਆ। ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ ਸੂਈ ਨੂੰ?
ਸੰਧੂ ਸਾਹਿਬ 8-10 ਦਿਨ ਹੋ ਗਏ ਜੀ।
8-10 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਬੱਛੀ ਹੈ ਜੀ।
ਬੱਚਾ ਮਗਰ ਦੇ ਕੀ ਆ ਗਿਆ? ਲਓ ਜੀ, ਮਗਰ ਵੱਛੀ ਆ, 8-10 ਦਿਨਾਂ ਦੀ ਸੂਈ ਆ।
ਬਾਕੀ ਸੰਧੂ ਸਾਹਿਬ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ, ਉਹ ਜਿੰਨੀ ਗੱਲ ਕੋਈ ਛੋਟੀ ਜਿਹੀ ਬੂਥੀ ਹੈ ਜੀ, ਵੇਖੋ ਬੱਛੀ ਹੈ, ਚੌਗੀ ਹੈ ਜੀ।
ਹਾਂ ਲਓ ਜੀ, ਠੀਕ ਆ। ਲਓ ਜੀ, ਨਸਲ ਬਰੀਡ HF ਦੇ ਵਿੱਚ ਹੀ ਆ। ਠੀਕ ਆ। ਇੱਕ ਰੰਗ ਬਲੈਕ ਆ, ਕੁਝ ਵਾਈਟ ਡਾਟ ਸਪੌਟ ਜਿਹੜੇ ਪੇਟ ਦੇ ਬਿਲਕੁਲ ਥੱਲੇ ਪਾਸੇ ਹਵਾਨੇ ਤੇ ਉਹ ਜਿਹੜੇ ਆ ਦੋਸਤੋ ਵਾਈਟ ਸਪੌਟ ਮਿਲਦੇ ਆ। ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਆ। ਤੇ ਕੱਦ ਕਾਠੀ ਬਹੁਤ ਸੋਹਣਾ, ਜਿਵੇਂ ਬਿਲਕੁਲ ਲਵੀ ਜੀ ਵੱਛੀ ਆ, ਮੂੰਹੋਂ ਚਾਰ ਦੰਦ ਆ। ਜਵਾਨ ਹੁੰਦੇ ਤੱਕ ਆਪਾਂ ਨਾਰਮਲੀ ਇੱਕ ਜੱਜਮੈਂਟ ਹੁੰਦੀ ਆ ਵੀ ਪਸ਼ੂ ਵੱਧਦਾ ਫੁੱਲਦਾ, ਕੋਈ ਦੂਜੇ ਸੂਬੇ ਤੱਕ ਜਾਂਦੇ ਜਾਂਦਾ ਦੋਸਤੋ ਕੱਦ ਕਾਠ ਹੋਰ ਵੱਛੀ ਨੇ ਕਰ ਜਾਣਾ। ਵੈਸੇ ਪਹਿਲਾ ਸੂਆ ਸੂਈ ਆ, ਮੂੰਹੋਂ ਚਾਰ ਦੰਦ, ਬਿਲਕੁਲ ਤੁਹਾਡੇ ਧਿਆਨ 'ਚ ਲਿਆ ਦਈਏ।
ਉੱਚੀ ਲੰਮੀ ਸੰਧੂ ਸਾਹਿਬ, ਉਹ ਜਿੰਨੀ ਗੱਲ ਕੋਈ।
ਤੇ ਉੱਚੀ ਲੰਮੀ ਆ, ਕੱਦ ਕੁੱਦ ਸੋਹਣਾ। ਬਾਕੀ ਉਮਰ ਤੇ ਏਜ ਦੇ ਹਿਸਾਬ ਨਾਲ ਵੇਖੀਏ ਕੱਦ ਕੁੱਦ ਪੂਰਾ ਚੰਗਾ, ਲੰਬੀਆਂ ਲੱਤਾਂ ਨੇ। ਪਹਿਲਾ ਸੂਆ 10 ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਵੀ ਥੱਲੇ ਇੰਨਾ ਕੀ ਆ?
ਸੰਧੂ ਸਾਹਿਬ ਇਹ ਵਕਤ 15-16 ਲੀਟਰ ਦੁੱਧ ਹੈ ਜੀ।
15-16।
ਹਾਂਜੀ,
ਅੱਛਾ ਡਾਕਟਰ ਸਾਹਿਬ ਕਿਤੇ ਕਹਿਣ ਵਾਲਾ 15-16 ਨਹੀਂ ਚਵਾਵਾਂਗੇ?
ਨਾ ਨਾ ਜੀ, ਦੋ ਟਾਈਮ ਚੋ, ਤਿੰਨ ਟਾਈਮ ਆਪਣੇ ਘਰੇ ਰਹਿ ਗਏ, ਆਪਣੇ ਇੱਥੇ ਰਹਿਣ ਫਿਰ ਚੋਣ।
ਅੱਛਾ ਜੀ, ਠੀਕ ਆ ਜੀ। ਲਓ ਜੀ, 14-15 ਲੀਟਰ ਦੀ ਦੋਸਤੋ ਵੀਰਾਂ ਦਾ ਵੀ ਤਸੱਲੀ ਹੈ ਆਪਣੀ।
14-15 ਲੀਟਰ ਦੀ ਗਰੰਟੀ ਆਪਣੀ ਸੰਧੂ ਸਾਹਿਬ, ਇਹ ਨਹੀਂ ਗੱਲ। 2-3 ਟਾਈਮ ਚੋਵੇ ਫਿਰ ਆਪਣਾ ਸੌਦਾ ਕਰੇ ਵੀਰ ਜੀ।
ਠੀਕ ਆ, ਕਿਉਂਕਿ ਚੰਗੇ ਗੁਣ ਵਾਲੀ ਕਹਿ ਸਕਦੇ ਆ ਵੀ ਖਾਸੀਅਤ ਸਪੈਸ਼ਲ ਆ ਜਿਹੜੀ ਦੋਸਤੋ 15-14 ਲੀਟਰ ਅੱਜ 10 ਦਿਨਾਂ ਦੀ ਸੂਈ ਥੱਲੇ ਦੁੱਧ ਕੋਈ ਵੀਰ ਕਾਊਂਟ ਕਰ ਸਕਦਾ। ਲੇਵਾ ਬਿਲਕੁਲ ਫੁੱਟਬਾਲ ਵਰਗਾ ਲੇਵਾ ਦੋਸਤੋ। ਠੀਕ ਆ, ਚੌਰਸ ਜਿਹਾ ਲੇਵਾ, ਕੰਪੈਕਟ ਜੈਡਰ ਆ, ਤੇ ਥਣ ਥੁਣ ਵੀ ਪੂਰਾ ਮੁੱਠੀ।
ਆ ਲਓ ਜੀ। ਅੱਛਾ ਸਾਹਿਬ, ਥੋੜਾ ਜਿਹਾ ਮਗਰਲੇ ਥਣ ਇੱਕ ਬਹਿਣੀ ਵਾਲਾ ਜਿਹੜਾ ਮਗਰਲਾ ਛੋਟਾ ਨਹੀਂ,
ਸੰਧੂ ਸਾਹਿਬ ਨਹੀਂ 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 ਨਹੀਂ, ਬਿਲਕੁਲ ਬਾਈ ਬਰਾਬਰ ਆ ਉਹ ਨਾ ਨਾ ਸੰਧੂ ਸਾਹਿਬ, ਚਵਾਈ ਬਰਾਬਰ ਹੋ ਗਈ, ਠੀਕ ਹੈ, ਰੱਖ ਲਿਓ, ਨਹੀਂ ਤਾਂ ਆਪਣੇ ਪੈਸੇ ਲੈ ਜਾਓ।
ਛੋਟਾ ਨਹੀਂ ਥਣ ਆ ਵੇਖੋ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਚਵਾਈ ਸਾਫ਼ ਹੈ ਜੀ।
ਲਓ ਜੀ ਵੱਛੀ ਦੋਸਤੋ ਨਵੀਂ ਵੱਛੀ ਆ, ਪਹਿਲਣ, ਜਿੱਦਾਂ ਕਿ ਆਪਾਂ ਦੱਸ ਹੀ ਦਿੱਤਾ ਪਹਿਲਾ ਸੂਆ ਸੂਈ ਆ, ਠੀਕ ਆ। ਤੇ ਇਹਦਾ ਬੱਚਾ ਆ ਗਿਆ ਮਗਰ।
ਨਹੀਂ ਜੀ, ਵੱਛੀ ਉਧਰ।
ਅੱਛਾ ਜੀ, ਮਗਰ ਦੇ ਵੱਛੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਆ ਵੇਖ ਸਕਦੇ
ਆ ਦਿਖਾ ਦਈਏ ਬੱਚਾ।
ਆ, ਵੱਛੀ ਹੈ ਜੀ, HF ਹੈ ਜੀ, ਚੰਗੇ ਸੀਮਨ ਦੀ ਆ।
ਲਓ ਜੀ, HF ਬਿਲਕੁਲ ਬਰਾਊਨ ਵਾਈਟ ਦੋਸਤੋ ਕੰਬੀਨੇਸ਼ਨ ਆ ਕਲਰ ਦਾ, ਮਗਰ ਵੱਛੀ ਆ ਫੀਮੇਲ ਕਾਫ। ਆਹ ਦੇਖ ਸਕਦੇ ਜੀ ਬਿਲਕੁਲ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਪਹਿਲਾ ਸੂਆ ਵੈੜ ਦਿਖਾ ਰਹੇ ਹਾਂ, ਠੀਕ ਆ। ਇਹਦਾ ਮੁੱਲ ਕੀ ਰਹੂਗਾ ਸਾਬੇ ਬਾਈ?
ਸੰਧੂ ਸਾਹਿਬ 58,000 ਰੁਪਏ ਜੀ, 55 ਦੀ ਦੇ ਦਾਂਗੇ।
55 ਦੀ।
ਹਾਂਜੀ, ਦੁੱਧ 14 ਤੋਂ 15 ਲੀਟਰ ਆਪਣਾ ਦੋ ਟਾਈਮ ਚੋਲੇ, ਕੋਈ ਘਰੇ ਆਣ ਕੇ ਤਿੰਨ ਟਾਈਮ ਚੋਲੇ ਜੀ, ਕੋਈ ਟੈਨਸ਼ਨ ਨਹੀਂ ਹੈ।
ਹਾਂ ਹਾਂ, ਅੱਛਾ
ਦੋ ਟਾਈਮ ਚੋ ਕੇ ਲੈ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ,
14-15 ਲੀਟਰ ਇਹ ਵਕਤ ਹਾਜ਼ਰ ਹੈ ਜੀ।
ਓਕੇ, ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ,
ਆ ਜਾਓ ਅਗਲੇ ਬੰਨੇ ਆਪਣੇ ਕੋਲ ਆ ਗਈ ਇਹ ਜਰਸੀ ਆ ਗਈ।
ਇਹ ਸੰਧੂ ਸਾਹਿਬ ਜਰਸੀ ਹੈ ਜੀ।
ਅੱਛਾ ਜੀ, ਲਓ ਜੀ ਜਰਸੀ ਬਰੀਡ ਦੇ ਵਿੱਚ ਅੱਗੇ ਵੈੜ ਆ, ਚੌਥਾ ਨੰਬਰ ਆ ਦੋਸਤੋ।
ਹਾਂਜੀ, ਮਗਰ ਵੱਛੀ ਇਹਦੇ।
ਇਹ ਵੀ ਸੂਈ ਸਵਾਈ ਆ।
ਹਾਂਜੀ, ਸੂਈ ਹੈ ਜੀ।
ਅੱਛਾ, ਬੱਚਾ ਇਹ ਆ ਗਿਆ ਮਗਰ, ਮਗਰ ਬੱਚੀ ਆ।
ਇਹ 3-4 ਦਿਨ ਸੂਈ ਨੂੰ ਜੀ।
3-4 ਦਿਨ ਹੋ ਗਏ ਆ ਜੀ।
ਹਾਂਜੀ, ਤਾਜੀ ਸੂਈ ਹੈ ਜੀ।
ਲਓ ਜੀ, ਚੌਂਕ ਦਿਨਾਂ ਦਾ ਸੂਆ, 4 ਦਿਨ ਹੋ ਗਏ ਸੂਈ ਨੂੰ। ਤੇ ਸੂਆ ਇਹਦਾ ਕਿੰਨਵਾਂ? ਦੂਜਾ, ਦੂਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ,
ਦੂਜਾ ਜੀ, ਦੂਜਾ ਜੀ ਜਰਸੀ। ਅੱਜ ਕੱਲ੍ਹ ਜਰਸੀ ਦੀ ਸੰਧੂ ਸਾਹਿਬ ਤੁਹਾਨੂੰ ਪਤਾ ਡਿਮਾਂਡ ਬੜੀ ਆ।
ਠੀਕ ਹੈ ਜੀ, ਠੀਕ ਹੈ ਜੀ। ਜਰਸੀ ਸਿੰਗ ਜਿਹੜੇ ਦੋਸਤੋ ਬਿਲਕੁਲ ਕੋਈ ਤਾਂ 4-4 ਇੰਚ ਜਿਹੜੇ ਸਿੰਗ ਹੈਗੇ, ਪਰ ਬਿਲਕੁਲ ਅਠਾਂ ਨੂੰ ਤੇ ਬਣਤਰ ਤੁਸੀਂ ਵੇਖ ਸਕਦੇ ਜੇ ਇਸ ਵੈੜ ਦੀ ਵੀ ਚੰਗੀ ਆ, ਆਰਡਰ ਆਰਡਰ ਕੁਆਲਿਟੀ ਚੰਗੀ ਆ।
ਚੱਡਾ ਬਹੁਤ ਵਧੀਆ ਜੀ।
ਹੁਣ ਬੌਲੇ ਤੇ ਹੋਊਗੀ ਤਕਰੀਬਨ
ਇਹ ਵਕਤ 10-11 ਲੀਟਰ ਬੋਲਾ ਜੀ ਸੰਧੂ ਸਾਹਿਬ। ਹਾਂਜੀ ਹਾਂਜੀ,
10-11 ਲੀਟਰ। ਚੰਗੇ ਚਵਾ ਪਸਮਾ ਚੰਗੇ ਦੀ ਆ।
ਬਿਲਕੁਲ ਸੰਧੂ ਸਾਹਿਬ ਚਵਾਈ ਬਹੁਤ ਲੱਗੀ ਆ ਜੀ, ਮੈਂ ਨਹੀਂ ਇਹੋ ਜਿਹੀ ਚਵਾਈ ਵੇਖੀ ਗਾਵਾਂ ਨੂੰ।
ਲਓ ਜੀ ਭਰਾਵੋ, ਲਓ ਕਰੋ ਚੈੱਕ। ਥਣ ਤੁਹਾਨੂੰ ਜਿਹੜਾ ਦੋਸਤੋ ਵਧੀਆ ਹੱਥੀ ਚਵਾਈ ਵਾਲਾ ਥਣ ਆ, ਜਿੰਨਾ ਵੀ ਆ ਥਣ ਬਿਲਕੁਲ ਹੱਥੀ ਚਵਾਈ ਵਾਲਾ।
ਬਿਲਕੁਲ ਜੀ,
ਸੋ ਕੋਈ ਵੀ ਆਵੇ ਆਪਦੀ ਨਰਖ ਫਰਕ ਕਰੇ। ਹੁਣ ਬੌਲਾ ਜਿਹੜਾ 11 ਕੁ ਲੀਟਰ, 10-11 ਲੀਟਰ ਬੌਲਾ ਆ, ਮੂੰਹ ਮੱਥਾ ਫੇਸ, ਠੀਕ ਆ।
ਰਾਜੀ ਸੰਧੂ ਸਾਹਿਬ ਜਿੰਨੀ ਹੈਗੀ ਬਹੁਤ ਵਧੀਆ।
ਤੇ ਜਿੰਨੀ ਵੀ ਆ ਚਲੋ ਰਾਜੀ ਆ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਕੋਈ ਮੰਨ ਕੇ ਵੀਰ ਸੌਦਾ ਕਰ ਲੇ, ਜਿੱਦਾਂ ਨਾਰਮਲ ਇੱਕ ਜਰਸੀ ਵਹਿੜਾਂ ਆਪਾਂ ਦੇਖਦੇ ਆ ਜਿੰਨੀ ਕੁ ਹਾਈਟ ਦੇ ਵਿੱਚ ਆਉਂਦੀਆਂ ਨੇ। ਇੱਕ ਪਹਾੜੀ ਜਰਸੀ ਹੁੰਦੀ ਆ, ਇੱਕ ਪੰਜਾਬ ਦੀ ਜਰਸੀ ਆਉਂਦੀ ਆ, ਠੀਕ ਆ ਜੀ।
ਨਹੀਂ ਜੀ, ਪੰਜਾਬ ਦੀ ਆ।
ਕੋਈ ਵੀਰ ਪੰਜਾਬ ਦੀ ਜਰਸੀ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਪਹਾੜੀ ਜਰਸੀਆਂ ਜਿਹੜੀਆਂ ਬਿਲਕੁਲ ਦਰਮਿਆਨੀ ਹਾਈਟ ਦੀਆਂ ਹੁੰਦੀਆਂ ਨੇ, ਤੇ ਪੰਜਾਬ ਦੀ ਜਰਸੀ ਜਿਹੜੀ ਆ ਨਾਰਮਲ ਇੱਕ ਮੀਡੀਅਮ ਹਾਈਟ ਦੇ ਵਿੱਚ ਆ ਜਾਂਦੀ ਆ, ਠੀਕ ਆ। ਤੇ ਆਹ ਦੇਖੋ ਜੀ, ਠੀਕ ਆ। ਸੋ ਥਣ ਤੁਹਾਨੂੰ ਪੂਰਾ ਕੁਆਲਿਟੀ ਵਾਲਾ, ਬਿਲਕੁਲ ਮੁੱਠੀ ਥਣ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਚੈੱਕ ਕਰ ਲਓ। ਲਓ ਜੀ,
ਥਣ ਸੰਧੂ ਸਾਹਿਬ ਬਹੁਤ ਸੋਹਣਾ ਲੱਗਾ ਜੀ।
ਹਾਂ ਠੀਕ ਹੈ ਜੀ। ਸੋ ਬੱਚਾ ਇਹਦੇ ਮਗਰ ਵੀ ਫੀਮੇਲ ਕਾਫ ਵੱਛੀ ਆਹ ਬਿਲਕੁਲ ਤੁਹਾਡੇ ਸਾਹਮਣੇ ਆ।
ਠੀਕ ਆ। ਸੋ ਇਹ ਜਰਸੀ ਬਰੀਡ ਦੇ ਵਿੱਚ ਜਿਹੜੀ ਵਹਿੜ ਆ ਦੋਸਤੋ, ਇੱਕ ਲਾਸਟ ਵਿੱਚ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਸੂਈ ਸਵਾਈ ਜਿਹੜੀ ਵਹਿੜ ਆ ਉਹ ਲਾਸਟ ਵਿੱਚ ਆ, ਇਹ ਜਰਸੀ ਆ। ਇੱਕ ਤੁਹਾਨੂੰ ਗੱਭਣ ਦਿਖਾਵਾਂਗੇ ਬਾਅਦ ਚ। ਇਹਦਾ ਮੁੱਲ ਕੀ ਰਹੂਗਾ?
ਸੰਧੂ ਸਾਹਿਬ 50,000 ਰੁਪਈਆ ਜੀ।
50 ਜਰਸੀ ਦਾ।
ਹਾਂਜੀ। ਹਾਂਜੀ।
ਠੀਕ ਆ, ਕਰ ਦਿਓ ਜੀ ਮਾਨਤਾਨ ਖੁੱਲਾ ਜਿੰਨਾ ਵੀ।
ਮਾਨ ਤਾਨ ਖੁੱਲਾ ਹੀ ਕਰ ਦਾਂਗੇ।
ਠੀਕ ਆ, ਠੀਕ ਹੈ, 45 ਦੀ।
45 ਦੀ ਸੰਧੂ ਸਾਹਿਬ ਹਾਂ ਨਾ ਦੇ ਦਾਂਗੇ, ਲੈਣ ਦੇਣ ਵਾਲੀ ਗੱਲ ਹੀ 45 ਦੀ। ਹਾਂਜੀ।
ਠੀਕ ਹੈ ਜੀ। ਲਓ ਜੀ, 45,000 ਦੀ ਭਰਾ ਨੇ ਕਹਿਤਾ ਵੀ 45,000 ਦੀ ਲਾਸਟ ਜਿਹੜੀ ਲੈਣ ਦੇਣ ਕਰਾਂਗੇ।
100 ਰੁਪਈਆ ਛੋੜ ਕਰ ਦਾਂਗੇ ਵਿੱਚੋਂ।
ਠੀਕ ਆ ਜੀ, ਵਿੱਚੋਂ ਕੋਈ ਮਾਨਤਾਨ ਕੋਈ ਰੱਸਾ ਛੜਾਈ ਆ ਦੋਸਤੋ, ਉਹ ਮੌਕੇ ਤੇ ਹੋ ਜਾਊਗੀ ਜਿੰਨਾ ਵੀ ਆ। ਠੀਕ ਆ, ਗੁੰਜਾਇਸ਼। ਆ ਜਾਓ ਅਗਲੇ ਪਾਸੇ। ਆਹ ਵੈੜ ਜਿਹੜੀ ਹੈ ਗੱਭਣ ਆ ਜੀ, ਮੂੰਹੋਂ ਚਾਰ ਦੰਦ ਆ ਤੇ ਗੱਭਣ ਵੱਛੀ ਹੈ ਨਾ ਇਹ।
ਇਹ ਵੀ ਚੌਗੀ ਆ ਵੱਛੀ ਆ ਜੀ। ਹਾਂ, ਚੰਗੇ ਸੀਮਨ ਦੀ ਆ। ਹਾਂਜੀ, ਗੱਬਣ ਗੱਬਣ।
ਠੀਕ, ਇਹ ਦਿਨ ਇਹ ਹੈ ਪਹਿਲਾ ਸੂਆ ਸੁੰਦੀ ਹੈ, ਦੂਜਾ ਸੂਆ।
ਇਹ ਜੀ ਨਹੀਂ ਜੀ, ਦੂਜਾ ਜੀ। ਪਹਿਲੇ ਨੇ 16-17 ਲੀਟਰ ਦੁੱਧ ਕੱਢਿਆ ਜੀ, ਜਿੱਥੋਂ ਲਈ ਨਾ ਆਪਾਂ ਘਰ ਦੇ ਵਿੱਚੋਂ।
ਨਹੀਂ, ਮੂੰਹ ਕਿਵੇਂ ਚੌਗੀ ਛਿੱਗੀ ਹੋਊਗੀ?
ਇਹ ਛਿੱਗੀ ਆ ਜੀ।
ਠੀਕ ਹੈ।
ਹਾਂਜੀ। ਬਾਕੀ ਫੇਸ ਕੁਆਲਿਟੀ ਸੰਧੂ ਸਾਹਿਬ ਬਹੁਤ ਸੋਹਣੀ ਆ।
ਆਹ ਕਰੋ ਚੈੱਕ ਜੀ, ਮੂੰਹੋਂ ਛੇ ਦੰਦ ਦਾ ਦੋਸਤੋ, ਦੂਜਾ ਸੂਆ ਤੇ ਦਿਨ ਹਜੇ ਲੈ ਜੂਗੀ 10 ਦਿਨਾਂ ਦਾ,
ਹਾਂਜੀ ਹਾਂਜੀ ਹਾਂਜੀ। ਥਣ ਥੁਣ ਬਹੁਤ ਸੋਹਣਾ ਲੱਗਾ ਸੰਧੂ ਸਾਹਿਬ। ਬਾਕੀ ਦਿਨ ਲੈ ਜੂਗੀ 8।
8 ਲੈ ਜੂਗੀ।
ਚੰਗੀ ਗੱਲ ਆ ਸੰਧੂ ਸਾਹਿਬ, 8 ਦਿਨ ਲੈ ਜੇ ਕੱਢ ਜੇ।
ਹਾਂ ਲਓ ਜੀ, 8 ਹਫਤਾ ਬਿਲਕੁਲ ਹਫਤੇ ਦੇ ਅੰਦਰ ਬਾਹਰ, ਹਫਤੇ ਤੋਂ 1-2 ਦਿਨ ਬਾਹਰ, ਕੋਈ 8-9 ਦਿਨਾਂ ਤੱਕ ਪੂਰੀ ਤਿਆਰੀ ਹੋਊਗੀ ਇਸ ਵੈੜ ਦੀ ਸੂਣ ਦੀ। ਦੂਜਾ ਸੂਆ। ਤੇ ਆਹ ਦੇਖੋ ਜੀ, ਮੂੰਹ ਮੱਥਾ ਦੇਖੋ, ਹਾਈਟ ਕੱਦ ਵੀ ਚੰਗਾ, ਉੱਚੇ ਹਾਈਟ ਕੱਦ ਦੇ ਵਿੱਚ ਆ, ਵੇਲ ਵੀ ਚੰਗੀ ਆ, ਕੱਦ ਵੀ ਸੋਹਣਾ, ਵੱਡੀ ਹਾਈਟ ਆ।
ਫੇਸ ਕੁਆਲਿਟੀ ਵੀ ਸੰਧੂ ਸਾਹਿਬ HF ਚ ਪਿਓਰ।
ਠੀਕ ਆ, ਆਹ ਮੂੰਹ ਮੱਥਾ ਦੇਖੋ ਤੁਸੀਂ।
ਥਣ ਥੁਣ ਬਹੁਤ ਸੋਹਣਾ ਲੱਗਾ ਜੀ, ਥਣ ਵੀ ਵਿਖਾ ਦਿਓ।
ਆਹ ਲਓ ਜੀ, ਆਹ ਤੋਰਦੇ ਅੱਜ ਥੋੜਾ ਜਿਹਾ ਘੁਮਾ ਦਿਓ ਅੱਗੋਂ।
ਲਓ ਸੰਧੂ ਸਾਹਿਬ।
ਠੀਕ ਹੈ ਜੀ। ਅੱਛਾ ਸਾਹਿਬ, ਇਹਦਾ ਕਿੰਨਾ ਮੁੱਲ ਫਿਰ ਲੈਣ ਦੇਣ?
ਸੰਧੂ ਸਾਹਿਬ 55,000 ਦੀ ਦੇ ਦਾਂਗੇ।
55,000 ਦੀ।
ਹਾਂਜੀ।
ਠੀਕ ਹੈ ਜੀ। ਕੋਈ ਕਰ ਦਿਓ ਮਾਨਤਾਨ, ਕਿਉਂ ਦਿਨ ਕੋਈ 8-10 ਦਿਨ ਲੈ ਜਾਊਗੀ ਅਜੇ ਤੇ ਬਾਕੀ ਮਾਨਤਾਨ ਕਰ ਦਿਆ ਜੀ।
ਬਰੀਡ ਦੇ ਵਿੱਚ ਹੈ ਜੀ। ਮਾਨਦਾਨ ਹਾਂ ਨਾ 52 ਦੀ। ਹਾਂਜੀ ਹਾਂਜੀ, 52 ਦੀ ਦੇ ਦਾਂਗੇ ਸੰਧੂ ਸਾਹਿਬ।
52 ਦੀ।
ਹਾਂਜੀ
ਠੀਕ ਹੈ ਜੀ, 52,000 ਦੀ ਭਰਾਵੋ ਜਿਹੜੀ ਇਹ ਵੱਛੀ ਤੁਹਾਨੂੰ ਮਿਲ ਜੂਗੀ। ਠੀਕ ਆ, ਤੇ ਬਾਕੀ ਆਓ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ। ਹਰ ਵਾਰ ਆਪਾਂ ਜਿਸ ਥਾਂ ਤੋਂ ਵੀ ਦੋਸਤੋ ਕਵਰੇਜ ਕਰਦੇ ਹਾਂ, ਹਰ ਇੱਕ ਭੈਣ ਭਰਾ ਨੂੰ ਆਪਣੀ ਅਪੀਲ ਹੁੰਦੀ ਆ, ਇੱਕ ਬੇਨਤੀ ਹੁੰਦੀ ਆ ਵੀ ਆਓ ਆਪਦੀ ਜਿਹੜੀ ਨਰਕ ਪਰਖ ਕਰੋ, ਤਸੱਲੀ ਕਰੋ। ਠੀਕ ਆ, ਤੇ ਆਹ ਵਹਿੜਾਂ ਸੀ ਅੱਜ ਵੀਰ ਸਾਹਿਬ ਦੇ ਕੋਲ ਤੇ ਖਾਸ ਵਿਜ਼ਿਟ ਦੋਸਤੋ ਤੁਸੀਂ ਪਿੰਡ ਸਭਰਾ ਕਰਨੀ ਆ, ਕਿਰਤੋਵਾਲ ਪਿੰਡ ਥੋੜੀ ਦੂਰੀ ਤੇ ਆ। ਸੋ ਮਾਝੇ ਦਾ ਪਿੰਡ ਆ, ਕੋਈ ਹਰੀਕੇ ਪੱਤਣ ਤੋਂ ਕੋਈ 12-13 ਕਿਲੋਮੀਟਰ ਦੀ ਦੂਰੀ ਆ ਦੋਸਤੋ ਇਸ ਪਿੰਡ ਦੀ। ਆਣ ਕੇ ਆਪਦੀ ਨਰਕ ਪਰਖ ਕਰਕੇ ਤਸੱਲੀ ਕਰ ਸਕਦਾ ਕੋਈ ਵੀਰ। ਨੰਬਰ ਆਪਾਂ ਲੈ ਲੈਂਦੇ ਆ। ਅੱਛਾ ਸਾਹਿਬ ਬਾਈ ਬੋਲ ਦਈਏ ਨੰਬਰ।
ਹਾਂਜੀ ਸੰਧੂ ਸਾਹਿਬ। ਸੰਧੂ ਸਾਹਿਬ 84 379 33549 ਜੀ।
ਸੰਧੂ ਸਾਹਿਬ, ਬਾਕੀ ਜਿਹੜਾ ਫਿਰੋਜ਼ਪੁਰ ਤੋਂ ਨਹੀਂ ਆਉਣਾ ਵਾ, ਉਹ ਨਵੇਂ ਪੁਲ ਤੋਂ ਨਹੀਂ ਹੋ ਕੇ ਆ ਸਕਦੇ ਆ।
ਹਾਂਜੀ। ਹਾਂਜੀ।
ਇੱਧਰ ਫਾਜ਼ਿਲਕਾ, ਫਿਰੋਜ਼ਪੁਰ ਇੱਧਰਲੀ ਸਾਈਡ ਤੋਂ ਆਉਣਾ ਵਾ, ਉਹਨਾਂ ਨੂੰ ਸਭਰਾ ਆਉਣ ਦੀ ਲੋੜ ਨਹੀਂ ਆ।
ਹੂੰ। ਹਾਂਜੀ। ਹਾਂ।
ਇੱਥੋਂ ਨਵੇਂ ਪੁਲ ਤੋਂ ਹੀ ਤੁਹਾਨੂੰ ਪਤਾ ਆਪਣਾ ਸਿੱਧਾ ਰਾਹ ਵਾ। ਜਿਹਨਾਂ ਸਭਰਾਵਾਂ ਤੋਂ ਆਉਣਾ, ਥੱਲੇ ਆਪਣਾ ਕੁੱਤੀ ਵਾਲੇ ਨੂੰ ਰਾਹ ਵਾ ਥੱਲੇ ਮੁੜਦਾ, ਬੁਰਜ ਵਾਲਿਆਂ ਦੀ ਬੈਕ ਹੈ ਜੀ।
ਬਿਲਕੁਲ। ਹਾਂਜੀ। ਬਿਲਕੁਲ ਜੀ।
ਹਾਂਜੀ ਹਾਂਜੀ, ਬਾਕੀ ਨੰਬਰ ਆਪਣਾ 8437933549।
ਬਿਲਕੁਲ ਬਿਲਕੁਲ। ਓਕੇ ਜੀ, ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ ਇਹ ਪੰਜ ਪਸ਼ੂ ਤੁਹਾਨੂੰ ਦਿਖਾਉਣੇ ਸੀ, ਪੰਜੇ ਵਹਿੜਾਂ, ਚਾਰ ਸੂਈਆਂ ਸਵਾਈਆਂ ਨੇ ਬਿਲਕੁਲ ਤਾਜ਼ੀਆਂ, ਇੱਕ ਗੱਭਣ ਆ। ਸੋ ਆਣ ਕੇ ਆਪਦੀ ਤੁਸੀਂ ਨਰਕ ਪਰਖ ਕੋਈ ਵੀਰ ਕਰ ਸਕਦਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।